ਨਾ ਜੇਸੀਬੀ ਨਾਲ ਪੁੱਟਣ ਗਾੜੀਆਂ, ਉਹਨੂੰ ਦਿਖਿਆ ਹੀ ਨਹੀਂ, ਤੁਸੀਂ ਆਪ ਮੰਨਣਾ ਨਹੀਂ, ਦੀਦਾ ਨਹੀਂ ਉਹਨੂੰ। ਉਹ ਕੰਨਾਂ ਨੂੰ ਹੱਥ ਲਾ ਕੇ ਆਂਦਾ ਕਿ ਮੈਂ ਨਹੀਂ ਦੇਗਾਂ ਦੇ ਗਾੜੀ ਕੁਛ ਵੀ ਕਰਨਾ। ਪੁਲ ਬਣਿਆ ਨਾ ਸਾਡੇ, ਮੈਨੂੰ ਗੁੱਸਾ ਬੜਾ ਚੜ੍ਹਦਾ, ਮੇਰਾ ਇਰਾਦਾ ਮੈਂ ਸਵਾ ਮਹੀਨਾ ਤੇ ਮਾਰਾਂ ਗੋਲਾ ਪੁਲ ਸੁੱਟਾਂ।
ਹਾਂਜੀ।
ਮਹਾਰਾਜ ਦੇ ਸਾਹਮਣੇ ਪੁਲ ਆ, ਮਹਾਰਾਜ ਤੋਂ ਉੱਚੇ ਹੋ ਕੇ ਲੰਘਦੇ ਇੱਕ ਹਿਸਾਬ ਦੇ ਸਾਰੇ, ਉੱਚੇ ਹੋ ਕੇ ਲੰਘਦੇ ਮਹਾਰਾਜ ਤੋਂ, ਮਹਾਰਾਜ ਨੀਵੇਂ ਆ ਤੇ ਉੱਤੋਂ ਦੀ ਹੋ ਜਾਂਦੇ ਤੇ ਉੱਚੇ ਹੋ ਜਾਂਦੇ।
ਹਾਂ ਹਾਂ। ਓ ਹੋ, ਇਹ ਤਾਂ ਬਹੁਤ
ਫਿਰ
ਸੋਚਿਓ ਨਹੀਂ ਗੱਲ ਆਪਾਂ ਇਹ। ਫਿਰ ਦਿਹਾੜੀ 'ਚ ਕਿੰਨੀ ਵਾਰ ਰਗੜਾ ਲਾਉਂਦੇ ਉੱਥੇ?
ਦਿਹਾੜੀ 'ਚ ਪਾਸ਼ੋ ਰਗੜੇ ਲੱਗਦੇ ਹੀ ਰਹਿੰਦੇ, ਜਿਉਂ ਸਵੇਰ ਤੋਂ 4 ਵਜੇ ਤੋਂ ਲੈ ਕੇ ਨਾ ਲਾ ਲਓ ਕਿ 6 ਵਜੇ ਤੱਕ ਰਗੜੇ ਲੱਗਦੇ ਆ।
ਹੂੰ। ਸ਼ਾਮ ਨੂੰ।
ਘੱਟ ਤੋਂ ਘੱਟ ਵੀ ਜਿਹੜੇ ਸ਼ਰਦਾਈ ਦੇ 10 ਰਗੜੇ ਸ਼ਰਦਾਈ ਦੇ ਲੱਗਦੇ ਜੇ ਡੇਲੀ।
ਡੇਲੀ? ਤੁਸੀਂ ਇਕੱਲੇ ਲਾਉਂਦੇ 10 ਰਗੜੇ?
ਮੈਂ ਤੇ ਮੇਰੇ ਡੈਡੀ ਜੀ
10 ਰਗੜੇ ਸ਼ਰਧਾਈ ਦੇ ਡੇਲੀ?
ਇਕੱਲੇ ਸ਼ਰਦਾਈ ਦੇ ਹੀ, ਤੇ ਜਿਹੜੇ ਦੇਖਦੇ ਆ 25 ਰਗੜੇ ਡੇਲੀ ਪਾਸ਼ੋ।
ਅੱਛਾ। ਡੇਲੀ? ਕਿੱਡਾ ਭਾਰਾ ਸਲੋਤਰ ਆ ਤੇ ਕਿੱਡਾ ਕੁ ਉੱਚਾ ਹੈ ਉਹ ਜਿਹੜਾ ਤੁਹਾਡੇ ਕੋਲ ਸਭ ਤੋਂ ਵੱਡਾ ਹੈ?